ਹੈਲੋ, ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਪਰਮਜੀਤ ਕੌਰ ਪੰਜਾਬ ਪਟਿਆਲਾ ਤੋਂ ਤੁਹਾਡੇ ਲਈ ਲੈ ਕੇ ਆਈ ਹਾਂ ਜੀ ਇੱਕ ਮਜ਼ੇਦਾਰ ਕਹਾਣੀ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਚਲੋ ਜੀ ਸ਼ੁਰੂ ਕਰਦੇ ਹਾਂ ਤੁਹਾਡੇ ਆਪਣੇ ਚੈਨਲ speed story two eight six ਤੇ। ਇਸ ਤੋਂ ਪਹਿਲਾਂ ਕਿ ਤੁਸੀਂ ਇਸ ਕਹਾਣੀ ਦੇ ਵਿੱਚ ਖੋ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇੱਦਾਂ ਦੀਆਂ ਮਜ਼ੇਦਾਰ ਕਹਾਣੀਆਂ ਸੁਣਨ ਦੇ ਲਈ। ਇਹ ਕਹਾਣੀ ਹੈ ਜੀ ਇੱਕ ਗਰੀਬ ਕੁੜੀ ਦੀ, ਜਿਸ ਦਾ ਨਾਮ ਸ਼ਹਿਨਾਜ਼ ਹੈ ਤੇ ਉਸਦੇ ਪਿਤਾ ਇੱਕ ਕਿਸਾਨ ਹਨ ਤੇ ਉਹ ਖੇਤੀਬਾੜੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਨ। ਪਰ ਤੇਜ਼ ਬਾਰਿਸ਼ ਤੇ ਗੜੇ ਪੈਣ ਕਰਕੇ ਉਹਨਾਂ ਦੀ ਸਾਰੀ ਫਸਲ ਖਰਾਬ ਹੋ ਜਾਂਦੀ ਹੈ ਤੇ ਕਿਸਾਨ ਬਹੁਤ ਹੀ ਪਰੇਸ਼ਾਨ ਤੇ ਦੁਖੀ ਹੋ ਕੇ ਬੈਠਾ ਹੁੰਦਾ ਹੈ। ਤੇ ਸ਼ਹਿਨਾਜ਼ ਬੋਲਦੀ ਹੈ, ਪਿਤਾ ਜੀ ਤੁਸੀਂ ਪਰੇਸ਼ਾਨ ਨਾ ਹੋਵੋ, ਤੁਸੀਂ ਪਿੰਡ ਦੇ ਸੇਠ ਕੋਲ ਜਾ ਕੇ ਕੁਝ ਪੈਸੇ ਉਧਾਰ ਲੈ ਆਓ ਤੇ ਅਸੀਂ ਦੁਬਾਰਾ ਬਿਜਾਈ ਕਰਕੇ ਫਸਲ ਉਗਾ ਲਵਾਂਗੇ ਤੇ ਫਸਲ ਨੂੰ ਵੇਚ ਕੇ ਸੇਠ ਦੇ ਸਾਰੇ ਪੈਸੇ, ਸਾਰਾ ਕਰਜ਼ਾ ਵਾਪਸ ਕਰ ਦੇਵਾਂਗੇ। ਕਿਸਾਨ ਬੋਲਦਾ ਹੈ, ਹਾਂ ਠੀਕ ਹੈ। ਤੇ ਉਹ ਸੇਠ ਕੋਲ ਜਾ ਕੇ ਆਪਣੇ ਸਾਰੇ ਹਾਲਾਤ ਦੱਸਦਾ ਹੈ ਤੇ ਉਸ ਤੋਂ ਉਧਾਰ ਪੈਸੇ ਮੰਗਦਾ ਹੈ। ਸੇਠ ਉਸਨੂੰ ਪੈਸੇ ਦੇ ਦਿੰਦਾ ਹੈ ਤੇ ਬੋਲਦਾ ਹੈ, ਜੇ ਇਹ ਪੈਸੇ ਤੂੰ ਸਮੇਂ ਸਿਰ ਵਾਪਸ ਨਾ ਕੀਤੇ ਤਾਂ ਤੈਨੂੰ ਆਪਣੀ ਬੇਟੀ ਸ਼ਹਿਨਾਜ਼ ਦਾ ਵਿਆਹ ਮੇਰੇ ਨਾਲ ਕਰਨਾ ਪਵੇਗਾ। ਕਿਸਾਨ ਨਾ ਚਾਹੁੰਦੇ ਹੋਏ ਵੀ ਹਾਂ ਬੋਲ ਦਿੰਦਾ ਹੈ ਤੇ ਆਪਣੀ ਬੇਟੀ ਨੂੰ ਆ ਕੇ ਸਾਰੀ ਗੱਲ ਦੱਸਦਾ ਹੈ। ਬੇਟੀ ਕਹਿੰਦੀ ਹੈ, ਕੋਈ ਨਹੀਂ ਪਿਤਾ ਜੀ, ਤੁਸੀਂ ਫਿਕਰ ਨਾ ਕਰੋ, ਅਸੀਂ ਜਲਦੀ ਹੀ ਸਾਰਾ ਕਰਜ਼ਾ ਉਤਾਰ ਦਿਆਂਗੇ। ਫਿਰ ਦੋਵੇਂ ਜਣੇ ਮਿਲ ਕੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਦੁਬਾਰਾ ਫਸਲ ਉਗਾਉਂਦੇ ਹਨ ਤੇ ਉਹ ਫਸਲ ਬਹੁਤ ਵਧੀਆ ਹੁੰਦੀ ਹੈ ਤੇ ਦੋਵੇਂ ਬਹੁਤ ਖੁਸ਼ ਹੁੰਦੇ ਹਨ ਕਿ ਕੱਲ੍ਹ ਅਸੀਂ ਸਾਰੀ ਫਸਲ ਦੀ ਕਟਾਈ ਕਰ ਦੇਵਾਂਗੇ ਤੇ ਇਸ ਫਸਲ ਨੂੰ ਵੇਚ ਕੇ ਸੇਠ ਦਾ ਸਾਰਾ ਕਰਜ਼ਾ ਵੀ ਉਤਾਰ ਦਿਆਂਗੇ। ਪਰ ਸੇਠ ਰਾਤ ਨੂੰ ਆਪਣੇ ਬੰਦੇ ਭੇਜ ਕੇ ਕਿਸਾਨ ਦੀ ਸਾਰੀ ਪੱਕੀ ਹੋਈ ਫਸਲ ਨੂੰ ਅੱਗ ਲਗਵਾ ਦਿੰਦਾ ਹੈ ਤੇ ਸਾਰੀ ਫਸਲ ਸੜ ਕੇ ਸਵਾਹ ਹੋ ਜਾਂਦੀ ਹੈ ਤੇ ਉਹ ਇਹ ਸਭ ਸ਼ਹਿਨਾਜ਼ ਨਾਲ ਵਿਆਹ ਕਰਨ ਲਈ ਕਰਦਾ ਹੈ। ਤੇ ਜਦੋਂ ਸਵੇਰ ਹੁੰਦੀ ਹੈ, ਸ਼ਹਿਨਾਜ਼ ਤੇ ਉਸਦੇ ਪਿਤਾ ਜੀ ਸੜੀ ਹੋਈ ਫਸਲ ਵੇਖਦੇ ਹਨ ਤਾਂ ਹੱਕੇ ਬੱਕੇ ਰਹਿ ਜਾਂਦੇ ਹਨ। ਤੇ ਉੱਧਰੋਂ ਸੇਠ ਵੀ ਆ ਜਾਂਦਾ ਹੈ ਤੇ ਆ ਕੇ ਬੋਲਦਾ ਹੈ, ਮੈਨੂੰ ਮੇਰਾ ਕਰਜ਼ਾ ਵਾਪਸ ਚਾਹੀਦਾ ਹੈ, ਜਿਵੇਂ ਕਿ ਤੂੰ ਜ਼ੁਬਾਨ ਕੀਤੀ ਸੀ। ਕਿਸਾਨ ਬੋਲਦਾ ਹੈ, ਮੇਰੀ ਤਾਂ ਸਾਰੀ ਪੱਕੀ ਪਕਾਈ ਫਸਲ ਸੜ ਗਈ ਹੈ। ਫਿਰ ਮੈਂ ਤੈਨੂੰ ਤੇਰਾ ਕਰਜ਼ਾ ਕਿੱਦਾਂ ਦੇਵਾਂ? ਫਿਰ ਸੇਠ ਬੋਲਦਾ ਹੈ, ਠੀਕ ਹੈ, ਫਿਰ ਤੂੰ ਆਪਣੇ ਵਾਅਦੇ ਦੇ ਅਨੁਸਾਰ ਆਪਣੀ ਬੇਟੀ ਦਾ ਵਿਆਹ ਮੇਰੇ ਨਾਲ ਕਰ ਦੇ। ਕਿਸਾਨ ਬੋਲਦਾ ਹੈ, ਨਹੀਂ ਨਹੀਂ, ਮੈਂ ਆਪਣੀ ਬੱਚੀ ਦਾ ਵਿਆਹ ਤੇਰੇ ਨਾਲ ਨਹੀਂ ਕਰ ਸਕਦਾ। ਤੂੰ ਆਪਣੀ ਉਮਰ ਵੱਲ ਤਾਂ ਵੇਖ, ਤੇਰਾ ਮੇਰੀ ਬੱਚੀ ਨਾਲ ਕੋਈ ਮੇਲ ਨਹੀਂ। ਸੇਠ ਬੋਲਦਾ ਹੈ, ਠੀਕ ਹੈ, ਫਿਰ ਇਸ ਗੱਲ ਦਾ ਫੈਸਲਾ ਪੰਚਾਇਤ ਕਰੇਗੀ।
ਫਿਰ ਪੰਚਾਇਤ ਬੈਠਦੀ ਹੈ, ਉਸ ਨੂੰ ਸਾਰੀ ਗੱਲ ਦੱਸੀ ਜਾਂਦੀ ਹੈ ਤੇ ਕੁਝ ਪੰਚ ਸਲਾਹ ਕਰਕੇ ਬੋਲਦੇ ਹਨ, ਇਸ ਗੱਲ ਦਾ ਫੈਸਲਾ ਦੋ ਪੱਥਰ ਕਰਨਗੇ। ਸਾਰੇ ਨਦੀ ਕਿਨਾਰੇ ਇਕੱਠੇ ਹੋ ਜਾਂਦੇ ਹਨ। ਉੱਥੇ ਬਹੁਤ ਸਾਰੇ ਕਾਲੇ ਤੇ ਚਿੱਟੇ ਰੰਗ ਦੇ ਪੱਥਰ ਪਏ ਹੁੰਦੇ ਹਨ। ਪੰਚ ਬੋਲਦਾ ਹੈ, ਇੱਕ ਥੈਲੀ ਵਿੱਚ ਕਾਲੇ ਰੰਗ ਦਾ ਪੱਥਰ ਪਾਓ ਤੇ ਇੱਕ ਥੈਲੀ ਵਿੱਚ ਚਿੱਟੇ ਰੰਗ ਦਾ ਪੱਥਰ ਪਾਓ। ਜੇ ਸ਼ਹਿਨਾਜ਼ ਨੇ ਕਾਲੇ ਰੰਗ ਦਾ ਪੱਥਰ ਚੁਣਿਆ ਤਾਂ ਸ਼ਹਿਨਾਜ਼ ਨੂੰ ਸੇਠ ਨਾਲ ਵਿਆਹ ਵੀ ਕਰਾਉਣਾ ਪਵੇਗਾ ਤੇ ਸਾਰਾ ਕਰਜ਼ਾ ਵੀ ਦੇਣਾ ਪਵੇਗਾ। ਤੇ ਜੇ ਸ਼ਹਿਨਾਜ਼ ਨੇ ਚਿੱਟੇ ਰੰਗ ਦਾ ਪੱਥਰ ਚੁਣ ਲਿਆ ਤਾਂ ਉਸ ਦਾ ਵਿਆਹ ਸੇਠ ਨਾਲ ਨਹੀਂ ਹੋਵੇਗਾ ਤੇ ਕਿਸਾਨ ਨੂੰ ਵੀ ਆਪਣਾ ਕਰਜ਼ਾ ਵਾਪਸ ਨਹੀਂ ਕਰਨਾ ਪਵੇਗਾ। ਤਾਂ ਸਾਰੇ ਬੋਲਦੇ ਹਨ, ਹਾਂ, ਇਹ ਗੱਲ ਠੀਕ ਹੈ। ਪਰ ਸੇਠ ਆਪਣੇ ਬੰਦਿਆਂ ਨੂੰ ਇਸ਼ਾਰਾ ਕਰ ਦਿੰਦਾ ਹੈ ਤੇ ਉਹ ਦੋਵੇਂ ਥੈਲੀਆਂ ਵਿੱਚ ਕਾਲੇ ਰੰਗ ਦੇ ਪੱਥਰ ਪਾ ਦਿੰਦੇ ਹਨ। ਸ਼ਹਿਨਾਜ਼ ਇਹ ਵੇਖ ਲੈਂਦੀ ਹੈ, ਪਰ ਉਹ ਕੁਝ ਨਹੀਂ ਬੋਲਦੀ। ਤੇ ਫਿਰ ਜਦੋਂ ਸ਼ਹਿਨਾਜ਼ ਅੱਗੇ ਦੋਵੇਂ ਥੈਲੀਆਂ ਕੀਤੀਆਂ ਜਾਂਦੀਆਂ ਹਨ ਤਾਂ ਉਹ ਚੁੱਪ ਕਰਕੇ ਇੱਕ ਥੈਲੀ ਚੁੱਕ ਲੈਂਦੀ ਹੈ। ਜਦੋਂ ਉਸਨੂੰ ਥੈਲੀ ਖੋਲ੍ਹਣ ਲਈ ਕਿਹਾ ਜਾਂਦਾ ਹੈ ਤਾਂ ਸ਼ਹਿਨਾਜ਼ ਹੜਬੜਾਹਟ ਦੇ ਵਿੱਚ ਪੱਥਰ ਥੱਲੇ ਸੁੱਟ ਦਿੰਦੀ ਹੈ ਤੇ ਉਹ ਬਾਕੀ ਪੱਥਰਾਂ ਵਿੱਚ ਮਿਲ ਜਾਂਦਾ ਹੈ। ਕਿਸੇ ਨੂੰ ਸਮਝ ਨਹੀਂ ਆਉਂਦੀ ਕਿ ਉਹ ਕਿਹੜੇ ਰੰਗ ਦਾ ਪੱਥਰ ਸੀ ਜਿਹੜਾ ਥੱਲੇ ਡਿੱਗਿਆ। ਸ਼ਹਿਨਾਜ਼ ਇੱਕ ਬਹੁਤ ਸਮਝਦਾਰ ਕੁੜੀ ਹੁੰਦੀ ਹੈ ਤੇ ਉਹ ਬੋਲਦੀ ਹੈ, ਦੂਸਰੀ ਥੈਲੀ ਵਿੱਚ ਚੈੱਕ ਕਰੋ ਕਿਹੜੇ ਰੰਗ ਦਾ ਪੱਥਰ ਹੈ। ਜੇ ਥੈਲੀ ਵਿੱਚ ਚਿੱਟਾ ਪੱਥਰ ਹੋਇਆ ਤੇ ਜੋ ਨੀਚੇ ਡਿੱਗਾ ਹੈ ਉਹ ਕਾਲੇ ਰੰਗ ਵਾਲਾ ਪੱਥਰ ਹੋਏਗਾ ਤੇ ਜੇ ਥੈਲੀ ਵਿੱਚ ਕਾਲੇ ਰੰਗ ਵਾਲਾ ਪੱਥਰ ਹੋਇਆ ਤਾਂ ਨੀਚੇ ਡਿੱਗਣ ਵਾਲਾ ਪੱਥਰ ਚਿੱਟਾ ਹੋਵੇਗਾ। ਤੇ ਸ਼ਹਿਨਾਜ਼ ਜਾਣਦੀ ਸੀ ਦੂਸਰੀ ਥੈਲੀ ਵਿੱਚ ਵੀ ਕਾਲਾ ਪੱਥਰ ਹੈ। ਤੇ ਜਦੋਂ ਥੈਲੀ ਨੂੰ ਖੋਲ੍ਹ ਕੇ ਵੇਖਿਆ ਜਾਂਦਾ ਹੈ, ਉਸ ਵਿੱਚ ਕਾਲਾ ਪੱਥਰ ਸੀ। ਤੇ ਉੱਥੇ ਖੜ੍ਹੇ ਸਾਰੇ ਲੋਕ ਤੇ ਪੰਚ ਬੋਲਦੇ ਹਨ ਕਿ ਸ਼ਹਿਨਾਜ਼ ਨੇ ਚਿੱਟਾ ਪੱਥਰ ਹੀ ਚੁਣਿਆ ਸੀ, ਇਸ ਕਰਕੇ ਸ਼ਹਿਨਾਜ਼ ਦਾ ਵਿਆਹ ਸੇਠ ਨਾਲ ਨਹੀਂ ਹੋਵੇਗਾ ਤੇ ਨਾ ਹੀ ਕਿਸਾਨ ਨੂੰ ਇੱਕ ਵੀ ਪੈਸਾ ਵਾਪਸ ਕਰਨਾ ਪਵੇਗਾ। ਕਿਸਾਨ ਤੇ ਸ਼ਹਿਨਾਜ਼ ਬਹੁਤ ਖੁਸ਼ ਹੋ ਜਾਂਦੇ ਹਨ। ਇਸ ਤਰ੍ਹਾਂ ਸ਼ਹਿਨਾਜ਼ ਨੇ ਆਪਣੇ ਦਿਮਾਗ ਤੋਂ ਕੰਮ ਲੈ ਕੇ ਇਸ ਮੁਸੀਬਤ ਦਾ ਹੱਲ ਕੱਢ ਲਿਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਾਨੂੰ ਇਸ ਕਹਾਣੀ ਤੋਂ ਇਹ ਸਿੱਖਣ ਨੂੰ ਮਿਲਦਾ ਹੈ ਕਿ ਜ਼ਿੰਦਗੀ ਦੇ ਵਿੱਚ ਮੁਸੀਬਤਾਂ ਤਾਂ ਆਉਂਦੀਆਂ ਹੀ ਰਹਿੰਦੀਆਂ ਹਨ, ਪਰ ਉਹਨਾਂ ਦਾ ਸਾਹਮਣਾ ਸਾਨੂੰ ਠੰਡੇ ਦਿਮਾਗ ਤੇ ਸੂਝ-ਬੂਝ ਨਾਲ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਸਾਰੀਆਂ ਮੁਸੀਬਤਾਂ ਦਾ ਹੱਲ ਨਿਕਲ ਆਉਂਦਾ ਹੈ। ਚੱਲਦੇ ਹਾਂ ਜੀ ਹੁਣ ਆਪਣੇ ਨੈਕਸਟ ਰਾਊਂਡ ਵੱਲ, ਪ੍ਰਸ਼ਨ ਉੱਤਰ ਰਾਊਂਡ। ਹਾਂਜੀ, ਇਸ ਦੇ ਵਿੱਚ ਤੁਹਾਨੂੰ ਅਸੀਂ ਮਾਂ ਬੋਲੀ Punjabi ਲੈਂਗੁਏਜ ਦੇ ਵਿੱਚੋਂ ਇੱਕ ਪ੍ਰਸ਼ਨ ਪੁੱਛਾਂਗੇ, ਉਸ ਦਾ ਜਵਾਬ ਹੈ ਜਿਹੜਾ ਤੁਸੀਂ ਕਮੈਂਟ ਕਰਕੇ ਸਾਨੂੰ ਦੇਣਾ। ਤੇ ਅੱਜ ਦਾ ਪ੍ਰਸ਼ਨ ਹੈ ਜੀ ਦੋਰੀ। ਹਾਂਜੀ, ਦੋਰੀ ਸੋਟਾ ਕਿਸ ਨੂੰ ਕਿਹਾ ਜਾਂਦਾ ਹੈ ਤੇ ਇਹ ਕੀ ਕੰਮ ਆਉਂਦਾ ਹੈ? ਜੋ ਵੀ ਸਹੀ ਜਵਾਬ ਦੇਗਾ, ਉਸ ਦੇ ਨਾਮ ਹੈ ਜਿਹੜੇ ਅਸੀਂ ਨੈਕਸਟ ਵੀਡੀਓ ਦੇ ਵਿੱਚ ਅਨਾਉਂਸ ਕਰਾਂਗੇ। ਤੇ ਇਸ ਤਰ੍ਹਾਂ ਦੀਆਂ ਹੀ ਮਜ਼ੇਦਾਰ ਕਹਾਣੀਆਂ ਨੂੰ ਸੁਣਨ ਦੇ ਲਈ ਇਸ ਚੈਨਲ speed story two eight six ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਵੀ ਜ਼ਰੂਰ ਕਰੋ, ਕਮੈਂਟ ਜ਼ਰੂਰ ਕਰੋ ਤੇ ਹੌਸਲਾ ਅਫਜ਼ਾਈ ਲਈ ਲਾਈਕ ਵੀ ਜ਼ਰੂਰ ਕਰੋ। ਮਿਲਦੇ ਹਾਂ ਜੀ ਫਿਰ ਇਸ ਤਰ੍ਹਾਂ ਦੀਆਂ ਹੀ ਦਿਲਚਸਪ ਕਹਾਣੀਆਂ ਦੇ ਵਿੱਚ। ਧੰਨਵਾਦ, ਰੱਬ ਰਾਖਾ।